19 ਅਗਸਤ ਨੂੰ ਪੂਰੇ ਵਿਸ਼ਵ ਭਰ ਵਿੱਚ ਰਖੜੀ ਦਾ ਤਿਹਾੜ ਮਨਾਇਆ ਜਾਵੇਗਾ ਇਸ ਤਿਹਾੜ ਨੂੰ ਲੈ ਕੇ ਪੈਣਾ ਨੂੰ ਕਾਫੀ ਚਾਹ ਹੁੰਦਾ ਹੈ ਉੱਥੇ ਇਸ ਤਿਹਾੜ ਦੇ ਵਿੱਚ ਪੋਸਟ ਆਫਿਸ ਵਿਭਾਗ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ ਪੈਣਾ ਪੋਸਟ ਆਫਿਸ ਵਿੱਚ ਆ ਕੇ ਰਖੜੀ ਪੋਸਟ ਤੇ ਕੋਰੀਅਰ ਕਰਵਾਉਂਦੀਆਂ ਨੇ ਪੋਸਟ ਆਫਿਸ ਵਿਭਾਗ ਦੇ ਵੱਲੋਂ ਉਹ ਰਖੜੀ ਸਮੇਂ ਸਿਰ ਪਹੁੰਚਾਉਣ ਦੀ ਜ਼ਿੰਮੇਵਾਰੀ ਚੁੱਕਦਾ ਹੈ ਇਸ ਨੂੰ ਲੈ ਕੇ ਸਾਡੀ ਟੀਮ ਅੰਮ੍ਰਿਤਸਰ ਦੇ ਮੁੱਖ ਹੈੱਡ ਆਫਿਸ ਅੰਮ੍ਰਿਤਸਰ ਪਹੁੰਚੀ ਹੈ ਜਿੱਥੇ ਅਸੀਂ ਸੀਨੀਅਰ ਪੋਸਟਮਾਸਟਰ ਹਰਜਿੰਦਰ ਸਿੰਘ ਲੈਰੀ ਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੱਸਿਆ ਕਿ ਇਸ ਵਾਰ ਉਹਨਾਂ ਦੇ ਵੱਲੋਂ ਭੈਣਾਂ ਦੇ ਲਈ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ ਪੋਸਟ ਆਫਿਸ ਜੀਪੀਓ ਦੇ ਵਿੱਚ ਆਈ ਆ ਅੰਮ੍ਰਿਤਸਰ ਜੀਪੀਓ ਚ ਆਪਣੀ ਰਖੜੀ ਆਪਣੇ ਬ੍ਰਦਰ ਨੂੰ ਸੈਂਡ ਕਰਨ ਲਈ ਆਈ ਸੀ ਔਰ ਮੈਂ ਹਰ ਵਾਰੀ ਪੋਸਟ ਆਫਿਸ ਨਹੀਂ ਸਰਵਿਸ ਲੈਨੀ ਆ ਬਿਕੋਜ਼ ਮੈਨੂੰ ਇਨਾਂ ਤੇ ٹرسٹ ਹੈ ਕਿ ਮੇਰੀ ਸੇਫਲੀ ਔਰ ਟਾਈਮਲੀ ਮੇਰੀ ਰਖੜੀ ਪਹੁੰਚਦੀ ਹੈ ਔਰ ਮੈਂ ਅੱਜ ਵੀ ਐਸੀ ਚੀਜ਼ ਲਈ ਆਈ ਸੀ ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਆ ਔਰ ਵੈਸੇ ਤਾਂ ਮੇਰੇ ਹੋਰ ਵੀ ਕੋਲ ਵੀ ਪੋਸਟ ਆਫਿਸ ਹੈਗੇ ਨੇ ਮੈਂ ਉੱਥੋਂ ਵੀ ਸਰਵਿਸ ਲੈ ਸਕਦੀ ਸੀ ਬਟ ਮੈਂ ਚਲੋ ਮੈਨੂੰ ਲੱਗਾ ਕਿ ਜੀਪੀਓ ਤੋਂ ਥੋੜਾ ਜਿਹਾ ਜਰਾ ਮੈਨੂੰ ਮੈਂ ਅੱਗੇ ਵੀ ਮੋਸਟਲੀ ਇੱਥੇ ਆਉਣੀ ਆ ਵੈਸੇ ਤਾਂ ਡਿਪਾਰਟ ਸੇਵਿਸਿਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹਨ ਹੁਣ ਮੇਰੇ ਹੱਥ ਵਿੱਚ ਐਨਵੈਲਪ ਹੈ ਇਹ ਸਪੈਸ਼ਲੀ ਰਖੜੀ ਵਾਸਤੇ ਹੀ ਇਹਨਾਂ ਨੇ ਆਪਣਾ ਇੰਟਰੋਡਿਊਸ ਕੀਤੇ ਹੋਏ ਨੇ ਐਨਵੈਲਪ ਨੇ ਇਹ 15 ਰੁਪਏ ਦਾ ਐਨਵੈਲਪ ਹੈ ਇਸ ਤੋਂ ਇਲਾਵਾ ਸਾਡੇ ਕੋਲ ਬਾਕਸਿਸ ਵੀ ਨੇ ਜੇਕਰ ਸਾਡਾ ਸਮਾਨ ਜ਼ਿਆਦਾ ਹੈ ਤਾਂ ਅਸੀਂ ਉਹ ਬਾਕਸਿਸ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ ਉਹ ਵੀ 50 ਰੁਪਏ ਦਾ ਬਾਕਸ ਹੈ ਔਰ ਇਹ ਦੋਨੋਂ ਇਹਨਾਂ ਦੀ ਮੇਨ ਖਾਸੀਅਤ ਹੈ ਕਿ ਇਹ ਦੋਨੋਂ ਵਾਟਰ ਪ੍ਰੂਫ ਨੇ ਜੇਕਰ ਸਾਡੀ ਰੇਨ ਜਾਂ ਸਿਲੰਦੀ ਵਜ੍ਹਾ ਨਾਲ ਕੋਈ ਡੈਮੇਜ ਨਹੀਂ ਇਹਨਾਂ ਨੂੰ ਹੁੰਦਾ ਪਾਣੀ ਵਗੈਰਾ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਪੋਸਟ ਆਫਿਸ ਨੇ ਇੱਕ ਬੜਾ ਸ਼ਾ ਮਤਲਬ ਇਹ ਇੱਕ ਸਟੈਪ ਚੁੱਕਿਆ ਵਾ ਕਿ ਭੈਣ ਭਰਾਵਾਂ ਦੇ ਇਸ ਤਿਉਹਾਰ ਤੇ ਉਹਨਾਂ ਨੇ ਇੱਕ ਖਾਸ ਸਾਨੂੰ ਇੱਕ ਸਰਵਿਸ ਦਿੱਤੀ ਹੈ ਕਿ ਸਾਡੀਆਂ ਸਾਡੇ ਭਰਾਵਾਂ ਤੱਕ ਟਾਈਮ ਸੇ ਰਖੜੀਆਂ ਪਹੁੰਚਣ ਤੇ ਭੈਣ ਭਰਾਵਾਂ ਦਾ ਇਹ ਤਿਉਹਾਰ ਬੜੀ ਅੱਛੀ ਤਰ੍ਹਾਂ ਮਨਾਇਆ ਜਾ ਸਕੇ ਕਿੰਨਾ ਰਿਸ਼ਤਾ ਕਹਿੰਦੇ ਕਿ ਮਜ਼ਬੂਤ ਹੋ ਜੇ ਰੱਖਿਆ ਭੈਣ ਹਾਂਜੀ ਬਿਲਕੁਲ ਬਿਲਕੁਲ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਇੱਕ ਬੜਾ ਮਜ਼ਬੂਤ ਰਿਸ਼ਤਾ ਆਪਾਂ ਨੇ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ ਕਾਮਨਾ ਕਰਦੀਆਂ ਨੇ ਭਰਾ ਵੀ ਆਪਣੇ ਭੈਣਾਂ ਨੂੰ ਹਰ ਸਾਰੀ ਉਮਰ ਉਹਨਾਂ ਦੀ ਮਤਲਬ ਰੱਖਿਆ ਕਰਨ ਵਾਸਤੇ ਇੱਕ ਇਹ ਤਿਉਹਾਰ ਦੇਸੀ ਕਹ ਪੈਣਾ ਮਤਲਬ ਯਹਾਂ ਪਹਰਾਵਾਂ ਦੇ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਨੇ ਔਰ ਪੋਸਟ ਆਫਿਸ ਨੇ ਕਿ ਸਾਨੂੰ ਇੱਕ ਲਿੰਕ ਬਣਾਇਆ ਸਾਨੂੰ ਜੋੜਨ ਦਾ ਔਰ ਮੈਂ ਬਹੁਤ ਤਾਰੀਫ ਕਰਦੀਆਂ ਪੋਸਟ ਆਫਿਸ ਦੀ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੋਇਆ ਹੈ ਇਸ ਚੀਜ਼ ਵਾਸਤੇ ਜੀ ਪੋਸਟ ਮਾਸਟਰ ਅਮਰ ਸਾਹਿਬ ਜੀ ਪੀਓ ਦੇ ਕੰਮ ਕਰ ਰਹੇ ਹੈਗਾ ਸਰ ਕੀ ਕੀ ਪ੍ਰਾਲੇ ਕੀਤੇ ਗਏ ਰੱਖਸ਼ਾ ਮੰਦਨ ਲੈ ਕੇ ਤੁਹਾਡੇ ਜੀ ਡਿਪਾਰਟਮੈਂਟ ਪੋਸਟ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਪ੍ਰਾਲੇ ਕੀਤੇ ਆ ਇਹ ਪਹਿਲਾਂ 2 ਮਹੀਨੇ ਪਹਿਲਾਂ ਅਸੀਂ ਐਡਵਾਂਸ ਤਿਆਰੀ ਸ਼ੁਰੂ ਹੀ ਕਰ ਦਿੰਨੇ ਗਏ ਆ ਅਸੀਂ ਸਭ ਤੋਂ ਪਹਿਲਾਂ ਤਾਂ ਕਾਊਂਟਰ ਆਪਣੇ ਇਹਦੇ ਜਿਹੜੇ ਬੁਕਿੰਗ ਵਾਲੇ ਅਸੀਂ ਵਧਾ ਦਿੰਨੇ ਗਏ ਆ ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਪੋਸਟ ਨੇ ਐਨਵੈਲਪ ਖਾਸ ਤੋਕੇ ਇਹ ਤਿਆਰ ਕੀਤੇ ਹੋਏ ਆ ਜਿਨ੍ਹਾਂ ਦਾ ਰੇਟ 15 ਰੁਪਏ 20 ਰੁਪਏ ਔਰ ਬਾਕਸਸ 50 ਰੁਪਏ ਦੇ ਮਿਲਦਾ ਹੈਗਾ ਜਿਹੜੇ ਇਹ ਐਨਵੈਲਪ ਹੈਗੇ ਆ ਇਹ ਐਨਵੈਲਪ ਵਾਟਰ ਪ੍ਰੂਫ ਹੈਗੇ ਨੇ ਪਰ ਦੂਜੀ ਗੱਲ ਇਹ ਹੈ ਜਦੋਂ ਕਾਊਂਟਰ ਤੇ ਅਸੀਂ ਬੁਕਿੰਗ ਕਰਦੇ ਆ ਉਹ ਡਿਸਪੈਚ ਕਰਦੇ ਆ ਸਾਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਇਹ ਰਾਖੀ ਮੇਲ ਹੈਗੀ ਆ ਅਸੀਂ ਡਿਸਪੈਚ ਕਰਦੇ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਔਰ ਜਲਦੀ ਜਲਦੀ ਇਹ ਆਪਣੇ ਥਾਂ ਤੇ ਪਹੁੰਚ ਜਾਂਦੇ ਨੇ ਇਹਨਾਂ ਚ ਇਹ ਸਾਡੀਆਂ ਪੈਣਾ ਸਾਰੀਆਂ ਜਿਹੜੀਆਂ ਭੇਜਦੀਆਂ ਨੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਸਰ ਅਕਸ਼ ਬੰਦੇ ਲੱਗੇ ਜਰੀ ਤੇਜ਼ੀ ਹੋ ਜਾਂਦੀ ਹੈ ਕੋਈ ਟਾਈਮਿੰਗ ਵੀ ਚੇਂਜ ਕੀਤੀ ਤੁਸੀਂ ਆਪਣੇ ਆਫਿਸਰ ਨੂੰ ਟਾਈਮਿੰਗ ਸਾਡੀ ਇਸ ਤਰ੍ਹਾਂ ਹੈ ਕਿ ਪਹਿਲਾਂ ਤੇ ਅਸੀਂ ਨੋਰਮਲ ਟਾਈਮਿੰਗ ਚ ਕੰਮ ਕਰਦੇ ਸੀ ਪਰ ਹੁਣ ਅਸੀਂ ਆਪਣੀ ਟਾਈਮਿੰਗ ਥੋੜੀ ਚੇਂਜ ਕੀਤੀ ਆ ਅਸੀਂ 9 ਤੋਂ ਲੈ ਕੇ ਸ਼ਾਮ ਦੇ 7 ਵ ਆਪਣੇ ਭਦਾਏ ਹੋਏ ਨੇ ਸਰ ਜਿਹੜੇ ਲੋਕ ਆਪਣਾ ਕੋਰੇ ਤਿਆਰ ਕਰਕੇ ਆਉਂਦੇ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਇਹ ਇੱਕ ਮਿਸਟੇਕ ਹੋ ਜਾਂਦੀ ਹੈ ਕਿ ਰੱਖਸ਼ਾ ਬੰਡ ਰਿਸਪੌਂਸਿਬਿਲੀਟੀ ਨਹੀਂ ਹੁੰਦੀ ਇਸ ਤਰ੍ਹਾਂ ਕਿ ਜਿਹੜੇ ਸਾਡੇ ਐਨਵੈਲਪ ਤਿਆਰ ਕੀਤੇ ਡਿਪਾਰਟਮੈਂਟ ਪੋਸਟ ਨੇ ਪਰਟੀਕੁਲਰਲੀ ਰਾਖੀ ਮੇਲ ਵਾਸਤੇ ਤਿਆਰ ਕੀਤੇ ਹੋਏ ਆ ਜੇ ਅਸੀਂ ਇਹਨਾਂ ਵਿੱਚ ਭੇਜਾਂਗੇ ਤੇ ਸਾਡੀ ਇਹ ਪਾਇਓਰਿਟੀ ਬੇਸਡ ਡਿਲੀਵਰ ਹੋਏਗੇ ਜਿਹੜੇ ਭੈਣਾਂ ਆਪਣੀਆਂ ਜਿਹੜੇ ਰਾਖੀ ਲੱਗੇ ਆਉਂਦੀਆਂ ਨੇ ਆਪਣੇ ਘਰੋਂ ਲੈ ਕੇ ਆਉਂਦੀਆਂ ਨੇ ਉਹ ਕਈ ਵਾਰ ਉਹ ਐਨਵੈਲਪ ਮਾੜੇ ਹੁੰਦੇ ਨੇ ਪਾਣੀ ਪੀ ਕੇ ਖਰਾਬ ਹੋ ਜਾਂਦੇ ਨੇ ਜਾਂ ਉੱਪਰ ਰਾਖੀ ਮੇ ਉਹਦੇ ਵਿੱਚ ਸਾਨੂੰ ਡਿਸਪੈਚ ਕਰਨ ਚ ਔਰ ਡਿਲੀਵਰੀ ਕਰਨ ਚ ਥੋੜੀ ਮੁਸ਼ਕਲ ਆਉਂਦੀ ਕੀ ਹੈ ਮਠਾਈ ਵਗੈਰਾ ਵੀ ਜੈਰੀ ਵਿੱਚ ਕਰਤੀ ਮਠਾਈ ਜਿਹੜੀ ਪੈਰਿਸ਼ੇਬਲ ਨਹੀਂ ਹੈਗੀ ਉਹ ਆਪਾਂ ਉਹੀ ਭੇਜ ਸਕਦੇ ਹਾਂ ਜਿਸ ਤਰ੍ਹਾਂ ਆਪਾਂ ਕੋਈ ਗਿਫਟ ਭੇਜ ਸਕਦੇ ਹਾਂ ਹਰ ਕੋ ਬਾਕਸਸ ਹੈਗੇ ਆ ਪਾਰਟਿਕੂਲਰ ਇਸ ਕੰਮ ਹਸ ਹੈਗੇ ਆ ਅਸੀਂ ਬਾਕਸਸ ਵਿੱਚ ਪਾ ਕੇ ਮਠਾਈ ਜਾਂ ਅਸੀਂ ਕੋਈ ਗਿਫਟ ਕੋਰਾ ਅਸੀਂ ਉਹ ਪੀ ਸਕਦੇ ਆ ਸਰ ਵਿਦੇਸ਼ਾਂ ਦੇ ਕੋਲੇ ਤਿਆਰ ਹੋ ਰਹੇ ਨੇ ਜਾਂ ਸਰ ਇਲਾਕੇ ਦੇ ਵੀ ਕੋਲੇ ਹੋ ਰਹੇ ਇਹ ਦੋਨੋਂ ਤਰ੍ਹਾਂ ਦੇ ਤਿਆਰ ਹੋ ਰਹੇ ਜੀ ਆਪਣੇ ਇੰਡੀਆ ਵਿੱਚ ਵੀ ਸਾਡੇ ਬਹੁਤ ਤਿਆਰ ਹੋ ਰਹੇ ਨੇ ਔਰ ਜਿਹੜੇ ਫੋਰਨ ਕੰਟਰੀ ਵਿੱਚ ਸਾਡੇ ਜਿਹੜੇ ਭੈਣਾ ਉਹਨਾਂ ਦੇ ਭਰਾ ਉੱਥੇ ਗਏ ਹੋਏ ਨੇ ਉਹਨਾਂ ਦੇ ਵੀ ਕਾਫੀ ਰਖੜੀਆਂ ਚਾਰੀਆਂ ਨੇ ਤੇ ਇਹ ਰਖੜੀ ਜਿਹੜੀ ਆ 1.5 ਮਹੀਨਾ ਪਹਿਲਾਂ ਹੀ ਸਟਾਰਟ ਡਿਪਾਰਟਮੈਂਟ ਚ ਸ਼ੁਰੂ ਹੋ ਗਈ ਸੀ ਅਸੀਂ ਪਹਿਲਾਂ ਹੀ ਇਹ ਕੰਮ ਸ਼ੁਰੂ ਕਰਤਾ ਸੀ